ਪੰਜਾਬ ਦੇ ਵਿੱਚ ਅਜੇ ਵਿਧਾਨ ਸਭਾ ਚੋਣਾਂ ਨੂੰ ਸਾਲ ਤੋਂ ਜ਼ਿਆਦਾ ਦਾ ਸਮਾਂ ਪਿਆ ਹੈ, ਪਰ ਜੋ ਹਾਲਾਤ ਇਸ ਵੇਲੇ ਪੰਜਾਬ 'ਚ ਬਣੇ ਹੋਏ ਨੇ, ਲਗਾਤਾਰ ਸਰਕਾਰ ਦੇ ਖਿਲਾਫ ਮੁਲਾਜ਼ਮਾਂ ਦੇ ਪ੍ਰਦਰਸ਼ਨ ਕਿਉਂ ਹੋ ਰਹੇ ਨੇ, ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਕਿਉਂ ਆਖਿਰਕਾਰ ਇੱਕ ਵੱਡੀ ਨਾਕਾਮੀ ਮਹਿਜ਼ 4 ਸਾਲਾਂ ਦੇ ਵਿੱਚ ਇਸ ਪੰਜਾਬ ਸਰਕਾਰ ਦੀ, ਜਿਸ ਨੂੰ ਕਿ ਬੜੇ ਚਾਵਾਂ ਦੇ ਨਾਲ ਲੋਕਾਂ ਨੇ ਇੱਕ ਬਦਲਾਅ ਦੇ ਤੌਰ ਤੇ ਲੈ ਕੇ ਆਏ ਸੀ, ਉਹ ਕਿਉਂ ਨਜ਼ਰ ਆ ਰਹੀ ਹੈ? ਕੱਲ ਤੋਂ ਲਗਾਤਾਰ ਇੱਕ ਚਰਚਾ ਜਾਂ ਕਹਿ ਲਓ ਕਿ ਇੱਕ ਖਬਰ ਲਗਾਤਾਰ ਹੈ ਕਿ ਜਿਹੜੇ NHM ਦੇ 9000 ਦੇ ਆਸ-ਪਾਸ ਮੁਲਾਜ਼ਮ ਨੇ, ਉਹਨਾਂ ਦੀ 2 ਮਹੀਨੇ ਤੋਂ ਤਨਖਾਹ ਪੰਜਾਬ ਸਰਕਾਰ ਨਹੀਂ ਦੇ ਪਾਈ ਔਰ ਆਖਿਰਕਾਰ ਮਜਬੂਰ ਹੋ ਕੇ ਉਹਨਾਂ ਨੂੰ ਪੈਨ ਡਾਊਨ ਸਟ੍ਰਾਈਕ ਕਰਨੀ ਪਈ। ਕਿਉਂ ਕਰਨੀ ਪਈ? ਵਜ੍ਹਾ ਕੀ ਹੈ? ਤਨਖਾਹਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਟੈਕਨੀਕਲ ਕਾਰਨ ਉਹਦੇ ਪਿੱਛੇ ਕੀ ਨੇ? ਔਰ ਕੀ ਇਹਦੇ ਨਾਲ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਹੈ, ਉਸ ਵੱਲ ਸਰਕਾਰ ਦਾ ਕੋਈ ਧਿਆਨ ਹੈ? ਕਿਉਂਕਿ ਬਾਰ-ਬਾਰ ਸਰਕਾਰ ਵੱਲੋਂ ਇੱਕ ਨੈਰੇਟਿਵ ਸਿਰਜ ਦਿੱਤਾ ਜਾਂਦਾ ਕੁਝ ਮੀਡੀਆ ਹਾਊਸਿਸ ਦੇ ਜ਼ਰੀਏ ਕਿ ਲੋਕ ਖੱਜਲ ਖੁਆਰ ਹੋ ਰਹੇ, ਯੂਨੀਅਨਾਂ ਨੂੰ ਗੱਲ ਸਮਝਣੀ ਚਾਹੀਦੀ ਹੈ। ਪਰ ਸਵਾਲ ਵੱਡਾ ਹੈ ਕਿ ਜਿਹੜੇ ਲੋਕ ਥੋੜੇ ਬਹੁਤੇ ਤਨਖਾਹਾਂ ਦੇ ਨਾਲ ਨੌਕਰੀਆਂ ਕਰ ਰਹੇ ਨੇ, ਜੇ ਉਹਨਾਂ ਨੂੰ 2 ਮਹੀਨੇ ਤੋਂ ਤਨਖਾਹਾਂ ਨਹੀਂ ਮਿਲਣਗੀਆਂ ਤਾਂ ਉਹ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕੇ ਕਿੱਥੇ ਜਾਣਗੇ? ਕਿ ਆਖਿਰਕਾਰ ਉਹਨਾਂ ਦੀ ਇਹ ਮਜਬੂਰੀ ਫਿਰ ਬਣ ਜਾਂਦੀ ਹੈ। NHM ਦੇ ਮੁਲਾਜ਼ਮ ਹੜਤਾਲ ਤੇ ਨੇ। ਸਾਡੇ ਨਾਲ ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਵਾਹਿਦ ਜੀ ਜੁੜ ਚੁੱਕੇ ਨੇ। ਵਾਹਿਦ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਸਰ, thank you.
Wahid ਜੀ, ਮਸਲਾ ਕੀ ਹੈ? ਪੈਨ ਡਾਊਨ ਸਟ੍ਰਾਈਕ ਨੂੰ ਲੈ ਕੇ ਲਗਾਤਾਰ ਸਵਾਲ ਨੇ ਕਿ ਜੀ NHM ਦੇ ਜਿੰਨੇ ਮੁਲਾਜ਼ਮ ਨੇ ਪੈਨ ਡਾਊਨ ਸਟ੍ਰਾਈਕ ਤੇ ਚਲੇ ਗਏ ਨੇ ਤਨਖਾਹ ਨੂੰ ਲੈ ਕੇ। ਆ ਰੇੜਕਾ ਕੀ ਹੈ ਸਾਰਾ, ਇੱਕ ਵਾਰੀ ਸਮਝਾਉਣ ਦੀ ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ।
ਨਵਨੀਤ ਜੀ, ਬਹੁਤ ਧੰਨਵਾਦ ਹੈ, ਤੁਹਾਡੇ ਮਾਧਿਅਮ ਰਾਹੀਂ ਸਾਡੀ ਆਵਾਜ਼ ਸ਼ਾਇਦ ਸਰਕਾਰ ਤੱਕ ਪਹੁੰਚੇ, ਲੋਕਾਂ ਤੱਕ ਪਹੁੰਚੇ। ਦੇਖੋ, ਇੱਕ ਚੀਜ਼ ਮੈਂ ਸਪਸ਼ਟ ਕਰ ਦਿਆਂ ਸ਼ੁਰੂ ਦੇ ਵਿੱਚ ਕਿ ਅਸੀਂ ਸਿਹਤ ਮੁਲਾਜ਼ਮ ਹਾਂ। ਸਾਡੀ ਜਿਹੜੀ ਸਭ ਤੋਂ ਅਹਿਮ ਤੇ ਮੁੱਖ ਜ਼ਿੰਮੇਵਾਰੀ ਹੈ, ਉਹ ਲੋਕਾਂ ਨੂੰ ਮਿਆਰੀ ਤੇ ਚੰਗੀਆਂ ਨਿਰਵਿਘਨ ਸਿਹਤ ਸੇਵਾਵਾਂ ਦੇਣਾ ਹੈ। ਪਰ ਮਸਲਾ ਕੀ ਹੈ, ਜਦੋਂ ਜਿਹੜਾ ਮੁਲਾਜ਼ਮ ਕੱਚਾ ਆ, ਔਰ ਤੁਹਾਡੀ ਜਾਣਕਾਰੀ ਲਈ ਦੱਸ ਰਿਹਾ, ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ 2007 ਤੋਂ ਮੁਲਾਜ਼ਮ ਕੱਚੇ ਨੇ, ਲਗਭਗ 18-19 ਸਾਲ ਹੋ ਗਏ ਨੇ ਸੰਤਾਪ ਭੋਗਦਿਆਂ ਭੋਗਦਿਆਂ। ਆਮ ਤੌਰ ਤੇ ਇੱਕ ਨੈਰੇਟਿਵ, ਇੱਕ ਮੀਡੀਆ 'ਚ ਜਾਂ ਸੋਸ਼ਲ ਮੀਡੀਆ 'ਚ ਲੋਕਾਂ 'ਚ ਇੱਕ ਸ਼ਬਦ ਵਰਤਿਆ ਜਾਂਦਾ ਕਿ ਨੌਕਰੀ ਠੇਕੇ ਵਾਲੀ ਹੈ, ਪਰ ਮੈਂ 18 ਸਾਲਾਂ ਦੀ ਨੌਕਰੀ ਤੋਂ ਬਾਅਦ ਇਹ ਸ਼ਬਦ ਵਰਤਾਂਗਾ ਕਿ ਉਮਰ ਠੇਕੇ ਵਾਲੀ ਹੈ। ਸੋ ਇਹ ਬੜਾ ਮੰਦਭਾਗਾ ਹੈ ਕਿ ਇੱਕ ਨਸਲ, ਇੱਕ ਜਨਰੇਸ਼ਨ ਪੂਰੀ ਦੀ ਪੂਰੀ ਠੇਕੇ ਤੇ ਨੌਕਰੀ ਕਰਕੇ ਰਿਟਾਇਰ ਹੋਣੀ ਸ਼ੁਰੂ ਹੋ ਗਈ ਹੈ ਔਰ ਇਹ ਬਹੁਤ ਵੱਡੀ ਸਾਡੇ ਸਮਾਜ ਦੀ ਤਰਾਸਦੀ ਹੈ। ਲਗਭਗ 9000 ਮੁਲਾਜ਼ਮ ਨਿਗੂਣੀਆਂ ਜਿਹੀਆਂ ਤਨਖਾਹਾਂ ਤੇ ਪਿਛਲੇ 18 ਸਾਲਾਂ ਤੋਂ ਕੰਮ ਕਰਦਾ ਹੈ ਤੇ 18 ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਸਾਨੂੰ 2-2 3-3 ਮਹੀਨੇ ਜਿਹੜੀ ਥੋੜੀ ਜਿਹੀ ਤਨਖਾਹ ਉਹ ਵੀ ਨਹੀਂ ਮਿਲਦੀ। ਉਹਦੇ ਦੁਸ਼ਪਰਿਣਾਮ, ਉਹਦੇ ਨਤੀਜੇ ਸਾਨੂੰ ਜਿਹੜੇ ਦੇਖਣ ਨੂੰ ਮਿਲਦੇ ਨੇ, ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਜਦੋਂ 2-2 3-3 ਮਹੀਨੇ ਰੁਕਦੀਆਂ ਨੇ, ਤਾਂ ਉਹਨਾਂ ਦੇ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ, ਕਾਲਜਾਂ ਦੀਆਂ ਫੀਸਾਂ, ਉਹਨਾਂ ਦੇ ਰੋਜ਼ਾਨਾ ਦੇ ਜਿਹੜੇ ਘਰ ਦੇ ਘਰੇਲੂ ਖਰਚੇ ਨੇ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵੱਡੀ ਅਹਿਮ ਗੱਲ ਹੈ ਕਿ ਉਹ ਮੁਲਾਜ਼ਮ ਨੇ ਹਰ ਰੋਜ਼ ਤਿਆਰ ਹੋ ਕੇ ਸਕੂਟਰ ਜਾਂ ਮੋਟਰਸਾਈਕਲ 'ਚ ਜਾਂ ਬੱਸ ਦੇ ਰਾਹੀਂ ਕਿਰਾਇਆ ਦੇ ਕੇ ਡਿਊਟੀ ਤੇ ਵੀ ਪਹੁੰਚਣਾ ਹੈ। ਉਹ ਛੋਟੇ-ਛੋਟੇ ਖਰਚੇ ਪੂਰੇ ਕਰਨ ਤੋਂ ਵੀ ਅਸਮਰਥ ਹੋ ਜਾਂਦੇ ਨੇ। 18 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਮੁਲਾਜ਼ਮਾਂ ਨੂੰ ਰੈਗੂਲਰ ਤਾਂ ਕੀ ਕਰਨਾ ਸੀ, ਉਹਨਾਂ ਨੂੰ ਬਰਾਬਰ ਕੰਮ ਜਾਂ ਬਰਾਬਰ ਤਨਖਾਹ ਤਾਂ ਕੀ ਦੇਣੀ ਸੀ, ਉਹਨਾਂ ਦੀ ਜਿਹੜੀ ਕੀਤੇ ਹੋਏ ਕੰਮ ਦੀ ਜਿਹੜੀ ਉਹਨਾਂ ਦੀ ਕਿਰਤ ਹੈ, ਉਹਨਾਂ ਨੂੰ ਵੀ ਉਹ ਸਮੇਂ ਸਿਰ ਨਹੀਂ ਮਿਲ ਰਹੀ। ਸੋ ਇਹ ਸਾਡੇ ਲਈ ਇੱਕ ਸਾਡਾ ਸਬਰ ਦਾ ਜਿਹੜਾ ਬੰਨ ਸੀ, ਉਹ ਟੁੱਟ ਗਿਆ। ਇਸ ਕਰਕੇ ਅਸੀਂ 1 ਦਸੰਬਰ ਤੋਂ ਸਰਕਾਰ ਨੂੰ ਬਾਰ-ਬਾਰ ਬੇਨਤੀਆਂ ਕਰਕੇ ਪਿਛਲੇ 1 ਸਾਲ ਤੋਂ ਸਾਡੀਆਂ ਤਨਖਾਹਾਂ ਦਾ ਇਹੀ ਹਾਲ ਹੈ। ਸੋ ਇਹ ਬੰਨ ਟੁੱਟ ਗਿਆ, ਹੁਣ ਅਸੀਂ ਆਰ-ਪਾਰ ਦੀ ਲੜਾਈ ਤੇ ਉਤਰ ਚੁੱਕੇ ਹਾਂ ਤੇ 1 ਤਰੀਕ ਤੋਂ ਪੂਰਨ ਰੂਪ 'ਚ ਕੰਮ ਬੰਦ ਕਰ।
ਅੱਛਾ ਵਾਹਿਦ ਜੀ, ਮੈਂ ਵਿਚਕਾਰ ਮਾਫੀ ਨਾਲ ਰੋਕ ਰਿਹਾ, ਮੈਨੂੰ ਇਹ ਦੱਸਿਓ ਕਿ ਕੱਲਾ ਕੱਲਾ ਇਸ ਮਹੀਨੇ ਇਹ ਸਿਚੁਏਸ਼ਨ ਬਣੀ ਹੈ ਕਿ ਨਵੰਬਰ ਦੀ ਔਰ ਅਕਤੂਬਰ ਦੀ ਤਨਖਾਹ ਤੁਹਾਨੂੰ ਨਹੀਂ ਮਿਲੀ ਹੈ, ਜਾਂ ਇਸ ਤੋਂ ਪਹਿਲਾਂ ਵੀ ਇਸ ਪਿਛਲੇ 4 ਸਾਲਾਂ ਚ ਹੋਇਆ ਹੈ ਕਿ ਬਈ ਬੈਕੇਜ ਇਕੱਠਾ ਹੋ ਗਿਆ 2-3 ਮਹੀਨੇ ਦਾ ਔਰ ਉਸ ਤੋਂ ਬਾਅਦ ਤਨਖਾਹ ਮਿਲੀਆਂ ਹੋਣ?
ਸਰ, ਅਸਲ 'ਚ ਕੀ ਹੋਇਆ ਕਿ ਨੈਸ਼ਨਲ ਹੈਲਥ ਮਿਸ਼ਨ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੂਰੇ ਪੰਜਾਬ ਨੂੰ ਪਤਾ ਹੈ ਕਿ ਕੇਂਦਰ ਤੇ ਪੰਜਾਬ ਦਾ ਕੋਈ ਫੰਡਾਂ ਨੂੰ ਲੈ ਕੇ ਤਾਣਾ ਬਾਣਾ ਉਲਝਿਆ ਹੋਇਆ ਹੈ। ਉਸ ਤਾਣੇ ਬਾਣੇ 'ਚ ਮੁਲਾਜ਼ਮ ਪਿਸ ਰਹੇ ਨੇ।
ਹੂੰ
ਜੋ ਵੀ ਪਹਿਲੇ ਜਾਂ ਸਰਕਾਰਾਂ ਦੀਆਂ ਨੀਤੀਆਂ ਨੇ, ਉਹਦੇ ਤੇ ਮੈਂ ਜ਼ਿਆਦਾ ਨਹੀਂ ਬੋਲੂੰਗਾ, ਪਰ ਇਹ ਨੀਤੀਆਂ ਕੁਰੀਤੀਆਂ ਦਾ ਰੂਪ ਧਾਰਨ ਕਰਦੀਆਂ ਜਾ ਰਹੀਆਂ ਨੇ, ਕਿਉਂਕਿ ਇਹਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ, ਜਿਨ੍ਹਾਂ ਨੇ ਲੋਕਾਂ ਨੂੰ ਵਾਰਡ ਲੈਵਲ ਤੇ, OPD level ਤੇ, TB ਜਾਂ ਹੋਰ ਅਹਿਮ ਬਿਮਾਰੀਆਂ ਦਾ ਇਲਾਜ ਕਰਨਾ, ਉਹ ਮੁਲਾਜ਼ਮ ਖਾਲੀ ਢਿੱਡ ਸੌਂਦੇ ਨੇ। ਉਹਨਾਂ ਦੇ ਪਰਿਵਾਰਾਂ ਨੂੰ ਸਮੇਂ ਸਿਰ ਰੋਟੀ ਰਾਸ਼ਨ ਨਹੀਂ ਮਿਲ ਰਿਹਾ।
ਹੂੰ
ਥੋੜੀਆਂ ਥੋੜੀਆਂ ਤਨਖਾਹਾਂ ਵਾਲਾ ਮੁਲਾਜ਼ਮ ਕਿੱਥੇ ਜਾਵੇ? ਤੇ ਹੈਰਾਨੀਜਨਕ ਇਹ ਹੈ ਕਿ ਇਹ ਵਤੀਰਾ ਪਿਛਲੇ ਸਾਲ ਡੇਢ ਸਾਲ ਤੋਂ ਲਗਾਤਾਰ ਜਾਰੀ ਹੈ। ਸੋ ਇਸ ਕਰਕੇ ਸਾਡਾ ਬੰਨ ਟੁੱਟ ਗਿਆ ਤੇ ਹੁਣ ਅਸੀਂ ਹੜਤਾਲ ਤੇ ਆ ਗਏ।
ਹੂੰ ਹੁਣ ਮੈਨੂੰ ਇਹ ਦੱਸੋ, ਇਹਦੇ ਚ ਦੋਸ਼ੀ ਕੌਣ ਹੈ? ਕਿਉਂਕਿ ਜਿੰਨਾ ਮੈਂ ਸਮਝ ਰਿਹਾ ਕਿ ਤੁਹਾਡਾ NHM ਦੇ ਜਿੰਨੇ ਮੁਲਾਜ਼ਮ ਨੇ, ਜਿਵੇਂ ਕਿ ਤੁਸੀਂ ਕਿਹਾ ਕਿ ਸਾਡੀਆਂ ਉਮਰਾਂ ਠੇਕੇ ਤੇ ਨੇ, ਚਲੋ ਮੈਂ ਉਹਨਾਂ ਗੱਲਾਂ 'ਚ ਨਹੀਂ ਜਾਊਂਗਾ ਕਿਉਂਕਿ ਸ਼ਾਇਦ ਅੱਜ ਤੋਂ 4 ਸਾਲ ਪਹਿਲਾਂ ਲਗਾਤਾਰ ਇਸ ਮਸਲੇ ਤੇ ਤੁਸੀਂ ਨਾਲ ਜੁੜਦੇ ਰਹੇ, ਬਹੁਤ ਡਿਬੇਟਸ ਅਸੀਂ ਕਰਦੇ ਰਹੇ ਹਾਂ। ਕੋਵਿਡ ਦੇ ਵਿੱਚ ਜਿਸ ਤਰ੍ਹਾਂ ਦੀਆਂ ਡਿਊਟੀਆਂ ਤੁਹਾਡੀਆਂ ਬਹੁਤ ਸਖਤ ਲੱਗਦੀਆਂ ਰਹੀਆਂ, ਬਾਵਜੂਦ ਉਸ ਦੇ ਚਾਹੇ ਬਲਬੀਰ ਸਿੱਧੂ ਉਦੋਂ ਹੈਲਥ ਮਿਨਿਸਟਰ ਹੁੰਦੇ ਸੀ, ਕਦੇ ਉਹਨਾਂ ਦੀ ਕੋਠੀ ਦੇ ਬਾਹਰ ਧਰਨੇ ਦੇਣੇ ਤੁਹਾਡੇ ਵੱਲੋਂ, ਕਦੇ ਹੋਰ ਬਹੁਤ, ਮਤਲਬ ਇਹ ਮੈਂ ਕਹਿ ਸਕਦਾ ਕਿ ਇੱਕ ਬਹੁਤ ਵੱਡੀ ਕੋਸ਼ਿਸ਼ ਤੁਸੀਂ ਸਾਰਿਆਂ ਨੇ ਵੀ ਕੀਤੀ ਕਿ ਵੀ ਸ਼ਾਇਦ ਕੋਈ ਵੱਡਾ ਬਦਲਾਅ ਆ ਜੇ ਤੇ ਕੁਝ ਚੰਗਾ ਹੋ ਜੇ, ਪਰ ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਉਹ ਹੁੰਦਾ ਨਜ਼ਰ ਆ ਰਿਹਾ। ਉਹਦੇ ਦੋਸ਼ੀ ਸ਼ਾਇਦ ਮੰਨ ਸਕਨੇ ਆ ਕਿ ਤੁਸੀਂ ਔਰ ਅਸੀਂ ਸਾਰੇ ਹੀ ਆ, ਕਿਉਂਕਿ ਕੋਸ਼ਿਸ਼ ਸਾਰਿਆਂ ਵੱਲੋਂ ਸੀ। ਪਰ ਕੁੱਲ ਮਿਲਾ ਕੇ ਇਹ ਦੱਸੋ ਕਿ ਹੁਣ ਜਿਹੜਾ ਤੁਹਾਡਾ ਸੈਲਰੀ ਵਾਲਾ ਰੇੜਕਾ ਹੈ, ਇਹ ਕੀ ਸੈਂਟਰ ਵੱਲੋਂ ਵੀ ਪੈਸਾ ਨਹੀਂ ਆ ਰਿਹਾ ਤੁਹਾਡੀ ਸੈਲਰੀ ਨੂੰ ਲੈ ਕੇ, ਜਾਂ ਇਕੱਲਾ ਪੰਜਾਬ ਸਰਕਾਰ ਵੱਲੋਂ ਹੀ ਪੈਂਡਿੰਗ ਹੈ?
ਦੇਖੋ, ਜਿੰਨਾ ਕੁ ਅਸੀਂ, ਕਿਉਂਕਿ ਹੁਣ ਜਿਹੜਾ ਤਨਖਾਹਾਂ ਦਾ ਮੁੱਦਾ ਹੈ, ਜਿਹਦੀਆਂ ਤਨਖਾਹਾਂ ਦੀ ਪਾਰਦਰਸ਼ਤਾ ਹੈ, ਉਹ ਸਪਰਸ਼ਨਾ ਦੇ ਪੋਰਟਲ ਤੇ ਖੁੱਲੀ ਪਈ ਹੈ। ਉਹਨੂੰ ਤੁਸੀਂ ਵੀ ਦੇਖ ਸਕਦੇ ਹੋ, ਅਸੀਂ ਵੀ ਦੇਖ ਸਕਦੇ ਹਾਂ। ਉਹਦੇ ਵਿੱਚ ਜਿਹੜੀ ਸੈਂਟਰ ਦੀ ਫੰਡ ਦੀ ਅਸਿਸਟੈਂਸ ਹੈ, ਉਹ 60% ਦੀ ਸ਼ੋਅ ਹੋ ਰਹੀ ਹੈ। ਇਹਦਾ ਮਤਲਬ ਸੈਂਟਰ ਨੇ ਆਪਣਾ 60 ਪੈਸੇ ਜਿਹੜਾ ਹਿੱਸਾ ਬਣਦਾ ਸੀ, ਉਹ ਭੇਜਿਆ ਹੋਇਆ ਹੈ। ਕਿਤੇ ਨਾ ਕਿਤੇ ਜਿਹੜੀ ਰੁਕਾਵਟ ਆ, ਉਹ ਜਿਹੜਾ ਸਟੇਟ ਦਾ 40% ਹੈ, ਜਿਹੜੀ ਸਟੇਟ ਦੀ ਫੰਡ ਦੀ ਅਸਿਸਟੈਂਸ ਹੈ, ਉਹ ਰੁਕੀ ਹੋਈ ਹੈ। ਉਹਦੇ ਕਰਕੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਤਨਖਾਹਾਂ ਜਾਰੀ ਨਹੀਂ ਹੋ ਰਹੀਆਂ। ਬਾਰ-ਬਾਰ ਬੇਨਤੀਆਂ ਕੀਤੀਆਂ, ਪਰ ਟਸ ਤੋਂ ਮਸ ਨਹੀਂ ਹੋ ਰਹੀ ਸਰਕਾਰ। ਫਿਰ ਸਰਕਾਰ ਕਹਿੰਦੀ ਹੈ ਕਿ ਮੁਲਾਜ਼ਮ ਧਰਨੇ ਲਾਉਂਦੇ ਨੇ, ਤੇ ਮੁਲਾਜ਼ਮ ਧਰਨੇ ਨਹੀਂ ਲਾਉਣਗੇ ਤੇ ਹੋਰ ਉਹ ਘਰ ਫਿਰ ਆਪਣੇ ਕਿੱਦਾਂ ਚਲਾਉਣ? ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕ ਹਿੱਤ 'ਚ ਕੰਮ ਕਰਦੇ ਹਾਂ। ਬਿਲਕੁਲ, ਅਸੀਂ ਵੀ ਕਰਦੇ ਹਾਂ। ਅਸੀਂ ਸਰਕਾਰ ਦੇ ਮੁਲਾਜ਼ਮ ਹਾਂ ਤੇ ਸਰਕਾਰ ਦੀਆਂ ਨੀਤੀਆਂ ਨੂੰ, ਸਿਹਤ ਸੇਵਾਵਾਂ ਨੂੰ ਲਾਗੂ ਕਰਨਾ ਸਾਡੀ ਮੋਰਲ ਡਿਊਟੀ ਹੈ। ਬਟ ਕੀ ਅਸੀਂ ਇਸ ਪੰਜਾਬ ਦੇ ਵਸਿੰਦੇ ਨਹੀਂ? ਕੀ ਅਸੀਂ ਸਰਕਾਰ ਦੇ ਵੋਟਰ ਨਹੀਂ? ਸਾਡੇ ਨਾਲ ਇਹ ਭੇਦਭਾਵ ਕਿਉਂ ਹੈ ਕਿ ਸਾਨੂੰ ਸਾਡੀ ਬਣਦੀ ਕਿਰਤ ਦੀ ਤਨਖਾਹ ਨਹੀਂ ਦਿੱਤੀ ਜਾਂਦੀ? ਔਰ ਇਹ ਪੋਰਟਲ ਤੇ ਸਪਸ਼ਟ ਨਜ਼ਰ ਆਉਂਦਾ ਕਿ ਪੰਜਾਬ ਸਰਕਾਰ ਆਪਣਾ ਬਣਦਾ ਹਿੱਸਾ ਪਾਉਣ ਤੋਂ ਅਸਮਰਥ ਹੈ।
ਮਤਲਬ 60% ਸੈਂਟਰ ਵਾਲਾ ਹਿੱਸਾ ਆਇਆ ਪਿਆ, ਪੰਜਾਬ ਵੱਲੋਂ 40% ਨਹੀਂ ਪੈ ਰਿਹਾ। ਤੁਸੀਂ ਕਹਿ ਰਹੇ ਹੋ ਕਿ ਲਗਾਤਾਰ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਮਸਲਾ ਸੌਰਟ ਆਊਟ ਹੋਏ। ਗੱਲ ਕਿਹਦੇ ਨਾਲ ਹੋ ਰਹੀ ਹੈ? ਕਿਸ ਲੈਵਲ ਤੇ ਗੱਲਬਾਤ ਹੋ ਰਹੀ ਹੈ ਕਿ ਸੋ that ਕਿ ਤੁਸੀਂ ਆਪਣੇ ਘੱਟੋ ਘੱਟ ਤਨਖਾਹਾਂ ਵਾਲੇ ਮਸਲੇ ਸੋਲਵ ਕਰ ਸਕੋ?
ਦੇਖੋ, ਗੱਲ ਨਵਨੀਤ ਜੀ, ਹੁਣ ਕਿਸ ਲੈਵਲ ਤੇ ਗੱਲ ਤੁਹਾਨੂੰ ਦੱਸੀਏ ਕਿ ਮੁੱਖ ਮੰਤਰੀ ਸਾਹਿਬ ਨੇ ਪਿਛਲੇ 4 ਸਾਲਾਂ 'ਚ ਸਾਨੂੰ 4-5 ਲਿਖਤੀ ਮੀਟਿੰਗਾਂ ਦਿੱਤੀਆਂ, ਬਟ ਇੱਕ ਵਾਰੀ ਵੀ ਸਾਡੀ ਮੀਟਿੰਗ ਨਹੀਂ ਹੋਈ ਮੁੱਖ ਮੰਤਰੀ ਸਾਹਿਬ ਨਾਲ, ਸਿਹਤ ਮੰਤਰੀ ਸਾਹਿਬ ਨਾਲ, ਫਾਈਨੈਂਸ ਮਿਨਿਸਟਰ ਸਾਹਿਬ ਨਾਲ, ਹੈਲਥ ਸੈਕਟਰੀ ਸਾਹਿਬ ਨਾਲ। ਸਾਡੀਆਂ ਲਗਾਤਾਰ ਹਰ 10, 15, 20 ਦਿਨਾਂ 'ਚ ਇੱਕ ਅੱਧੀ ਮੀਟਿੰਗ ਹੁੰਦੀ ਹੈ, ਪਰੰਤੂ ਕੋਈ ਹੱਲ ਨਹੀਂ ਨਿਕਲਦਾ ਆ ਰਿਹਾ, ਕਿਉਂਕਿ ਮਸਲਾ ਜਿਹੜਾ ਹੈਗਾ ਉਹ ਫਾਈਨੈਂਸ ਡਿਪਾਰਟਮੈਂਟ 'ਚ ਕਿਤੇ ਨਾ ਕਿਤੇ ਫਸਿਆ ਹੋਇਆ, ਟ੍ਰੈਜਰੀ 'ਚ ਫਸਿਆ ਹੋਇਆ, ਖਜ਼ਾਨੇ 'ਚ ਫਸਿਆ ਹੋਇਆ। ਕਿਤੇ ਨਾ ਕਿਤੇ ਸਰਕਾਰ ਨੂੰ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਫੰਡ ਬਣਦੇ ਫੰਡ ਨੇ, ਉਹ ਉਹਨਾਂ ਕੋਲ ਨਹੀਂ ਹੈਗੇ, ਕਿਉਂਕਿ ਸਾਡੇ ਜਿਹੜੇ ਸਬਆਰਡੀਨੇਟ ਨੇ, ਅਸੀਂ ਮੰਨ ਲਓ ਕਿਸੇ ਹਸਪੀਟਲ 'ਚ ਕੰਮ ਕਰਦੇ ਹਾਂ, ਤਾਂ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਉਹ ਉਹਨਾਂ ਨੂੰ ਤਨਖਾਹ 5 ਤਰੀਕ ਤੋਂ ਪਹਿਲਾਂ ਪੈ ਜਾਂਦੀ ਹੈ। ਜਿਹੜੇ ਕੇਂਦਰ ਦੀ ਸਕੀਮ 'ਚ ਕੰਮ ਕਰਦੇ ਨੇ, ਜਿੱਦਾਂ ਅਸੀਂ ਨੈਸ਼ਨਲ ਹੈਲਥ ਮਿਸ਼ਨ ਆ, ਸਾਡੀ ਤਨਖਾਹ ਜਿਹੜੀ ਹੈਗੀ ਆ ਉਹ 2-2 ਮਹੀਨੇ ਲੇਟ ਹੋ ਜਾਂਦੀ ਹੈ। ਸੋ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ ਸਰਕਾਰ ਦੀ ਕਾਰਗੁਜ਼ਾਰੀ ਤੇ ਕਿ ਜੇ ਸਾਡੀ ਯੋਗਤਾ ਬਰਾਬਰ ਹੈ, ਸਾਡਾ ਕੰਮ ਬਰਾਬਰ ਹੈ, ਫਿਰ ਸਾਡੀ ਤਨਖਾਹ ਬਰਾਬਰ ਕਿਉਂ ਨਹੀਂ ਤੇ ਸਾਡੀ ਤਨਖਾਹ ਸਮੇਂ ਸਿਰ ਕਿਉਂ ਨਹੀਂ ਦਿੰਦੀ ਸਰਕਾਰ?
ਮੇਰੇ ਖਿਆਲ ਨਾਲ ਇਹ ਵੱਡੀ ਜੰਗ ਸ਼ਾਇਦ ਤੁਸੀਂ ਪਹਿਲਾਂ ਵੀ ਲੜੀ ਹੈ, ਜਿਹੜੀ ਹੁਣ ਤੁਸੀਂ ਕਹਿ ਰਹੇ ਹੋ ਨਾ ਸੈਂਟਰ ਸਕੀਮ ਦੇ ਹੋਣ ਕਰਕੇ। ਜਦੋਂ ਕਰੋਨਾ ਵਾਰੀਅਰਸ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਡਾਕਟਰ ਐਲਾਨ ਦਿੱਤੇ ਜਾਂਦੇ ਸੀ, ਪਰ ਤੁਹਾਨੂੰ ਲੈ ਕੇ ਉਦੋਂ ਦੇ ਹੈਲਥ ਮਿਨਿਸਟਰ ਕਹਿ ਦਿੰਦੇ ਸੀ ਕਿ ਅਸੀਂ ਕਰ ਕੁਝ ਨਹੀਂ ਸਕਦੇ ਕਿਉਂਕਿ ਇਹ ਸੈਂਟਰ ਦੀ ਸਕੀਮ ਦੇ ਅੰਡਰ ਆਉਂਦੇ ਆ। ਉਦੋਂ ਵੀ ਮੇਰੇ ਖਿਆਲ ਨਾਲ ਇੱਕ ਵੱਡੀ ਜੰਗ ਤੁਸੀਂ ਲੜੀ ਹੈ ਸਾਰੀ। ਪਰ ਹੁਣ ਸਵਾਲ ਵੱਡਾ ਹੈ ਕਿ ਜੇ ਗੱਲਬਾਤ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ, ਉਮੀਦ ਕੀ ਹੈ, ਭਰੋਸਾ ਕੀ ਦਵਾਇਆ ਜਾ ਰਿਹਾ ਹੈ? ਹੁਣ ਜਦੋਂ ਤੁਸੀਂ ਸਟ੍ਰਾਈਕ ਅਨਾਉਂਸ ਕਰ ਦਿੱਤੀ, ਉਸ ਤੋਂ ਬਾਅਦ ਕੋਈ ਰਾਬਤਾ ਸਰਕਾਰ ਨੇ ਕੀਤਾ ਤੁਹਾਡੇ ਨਾਲ?
ਹਾਂ, ਉੱਚ ਅਧਿਕਾਰੀਆਂ ਦੇ ਰਾਬਤੇ ਆਏ ਨੇ। ਥੋੜੀ ਦੇਰ ਪਹਿਲਾਂ ਮਾਨਯੋਗ ਸਾਡੇ ਜਿਹੜੇ ਮਿਸ਼ਨ ਡਾਇਰੈਕਟਰ ਨੇ ਸ਼੍ਰੀ ਘਨਸ਼ਿਆਮ ਪੁਰੀ ਜੀ ਨਾਲ ਗੱਲ ਹੋਈ ਹੈ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਫੰਡ, ਸੌਰੀ, ਬਿੱਲ ਤੁਹਾਡੀਆਂ ਤਨਖਾਹਾਂ ਵਾਲੇ ਟ੍ਰੈਜਰੀ 'ਚ ਫਸੇ ਹੋਏ ਨੇ, ਉਹਨਾਂ ਨੂੰ ਕਲੀਅਰ ਕਰਵਾ ਦਿੱਤਾ ਜਾਏਗਾ। ਪਰੰਤੂ ਸਾਡਾ ਸਟੈਂਡ ਸਪਸ਼ਟ ਹੈ ਕਿ ਜਦੋਂ ਤੱਕ ਸਾਨੂੰ ਪਿਛਲੇ 2 ਮਹੀਨਿਆਂ ਦੀ ਤਨਖਾਹ ਜਾਰੀ ਨਹੀਂ ਹੁੰਦੀ, ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਨੂੰ ਮੰਨਿਆ ਨਹੀਂ ਜਾਂਦਾ, ਉਦੋਂ ਤੱਕ ਸਾਡੀ ਜਿਹੜੀ ਅਣਮਿੱਥੇ ਸਮੇਂ ਲਈ ਪੈਨ ਡਾਊਨ ਸਟ੍ਰਾਈਕ ਹੈ, ਉਹ ਜਾਰੀ ਰਹੇਗੀ।
ਅੱਛਾ, ਤਨਖਾਹ ਤੋਂ ਇਲਾਵਾ ਕੀ ਮੰਗਾਂ ਨੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜੋ ਨਹੀਂ ਮੰਨੀਆਂ ਜਾਂਦੀਆਂ?
ਤੋਂ ਇਲਾਵਾ ਸਰ, ਮੈਂ ਤੁਹਾਨੂੰ ਇੱਕ ਬੜੀ ਸਿੰਪਲ ਇੱਕ ਸੋਸ਼ਲ ਚੀਜ਼ ਦੱਸਣੀ ਚਾਹਾਂਗਾ।
ਤੇ
ਅਸੀਂ ਆਪਣੇ ਬੱਚਿਆਂ ਨੂੰ ਚੰਗੀ ਮਿਆਰੀ ਸਿੱਖਿਆ 'ਚ ਲੈ ਕੇ ਜਾਂਦੇ ਹਾਂ। ਸਿਹਤ ਤੇ ਸਿੱਖਿਆ ਸਾਡੇ ਸਮਾਜ ਦਾ ਥੰਮ੍ਹ ਹੁੰਦੇ ਨੇ। ਅਸੀਂ ਮਿਆਰੀ ਸਿੱਖਿਆ ਦਿਵਾਉਂਦੇ ਹਾਂ ਆਪਣੇ ਬੱਚੇ ਨੂੰ, ਉਸ ਤੋਂ ਬਾਅਦ ਅਸੀਂ ਇਹ ਤਵੱਕੋ ਕਰਦੇ ਹਾਂ, ਇਹ ਉਮੀਦ ਰੱਖਦੇ ਹਾਂ ਆਪਣੇ ਬੱਚੇ ਤੋਂ ਕਿ ਉਹ ਕਿਸੇ ਚੰਗੇ ਅਹੁਦੇ ਤੇ, ਕਿਸੇ ਚੰਗੀ ਪੋਜੀਸ਼ਨ ਤੇ ਭਰਤੀ ਹੋਵੇ, ਤਾਂ ਕਿ ਉਹ ਆਪਣੀ ਜ਼ਿੰਦਗੀ ਚੰਗੇ ਤਰੀਕੇ ਨਾਲ ਬਸਰ ਕਰ ਸਕੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ 18 ਸਾਲਾਂ ਤੋਂ ਪੰਜਾਬ ਦੇ ਮੈਡੀਕਲ ਸਿੱਖਿਆ 'ਚ graduate doctor, nurses, pharmacist, TB, AIDS 18 ਸਾਲਾਂ ਤੋਂ ਕੱਚੇ ਨੇ ਤੇ ਨਿਗੂਣੀਆਂ ਤਨਖਾਹਾਂ ਤੇ ਨੇ। ਅਸੀਂ ਕਿਹੋ ਜਿਹੀਆਂ ਐਗਜ਼ਾਮਪਲਾਂ ਸੈੱਟ ਕਰ ਰਹੇ ਹਾਂ ਆਉਣ ਵਾਲੀਆਂ ਨਸਲਾਂ ਵਾਸਤੇ ਕਿ ਪੜ੍ਹਨ ਤੋਂ ਬਾਅਦ ਤੁਹਾਡਾ ਇਹ ਹਸ਼ਰ ਹੋਏਗਾ, ਮੈਡੀਕਲ ਵਰਗੀ ਸਿੱਖਿਆ ਲੈਣ ਤੋਂ ਬਾਅਦ ਵੀ ਤੁਸੀਂ ਆਪਣੀ ਜ਼ਿੰਦਗੀ ਤੰਗੀਆਂ ਤੁਰਸੀਆਂ 'ਚ ਤੇ ਸੰਘਰਸ਼ਾਂ 'ਚ, ਧਰਨਿਆਂ 'ਚ, ਰੈਲੀਆਂ 'ਚ ਕੱਟੋਗੇ। ਇਹ ਕਿਹੋ ਜਿਹੀ ਐਗਜ਼ਾਮਪਲ, ਕਿਹੋ ਜਿਹੀਆਂ ਨੀਤੀਆਂ, ਮੈਂ ਨੀਤੀਆਂ ਨਹੀਂ ਬੋਲੂੰਗਾ, ਬਦ ਨੀਤੀਆਂ ਬੋਲੂੰਗਾ ਸਰਕਾਰ ਦੀਆਂ। ਇਹਨੂੰ ਦਰੁਸਤ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਆਉਣ ਵਾਲੀਆਂ ਨਸਲਾਂ ਤੇ ਜਿਹੜੇ ਸਾਡੇ ਹੁਣ ਮੌਜੂਦਾ ਮੁਲਾਜ਼ਮ ਨੇ, ਇਹਨਾਂ ਨੇ ਨਾ ਪਹਿਲੀਆਂ ਸਰਕਾਰਾਂ ਨੂੰ ਬਖਸ਼ਿਆ ਤੇ ਨਾ ਹੁਣ ਵਾਲੀ ਸਰਕਾਰ ਨੂੰ ਬਖਸ਼ਣਗੇ।
ਪਰ ਇੱਕ ਜਿਹੜੀ ਵੱਡੀ ਗਿਣਤੀ ਤੁਹਾਡੀ 9000 ਦੇ ਆਸ-ਪਾਸ ਜਿਹੜੇ NHM ਦੇ ਅਧੀਨ, ਸੈਂਟਰ ਦੀ ਸਕੀਮ ਦੇ ਅਧੀਨ ਤੁਸੀਂ ਕੰਮ ਕਰ ਰਹੇ ਹੋ, ਕੋਵਿਡ ਦੇ ਵਿੱਚ ਤੁਸੀਂ ਬਹੁਤ ਸਾਰਿਆਂ ਨੇ ਨਾਲ ਲੱਗ ਕੇ, ਮੈਂ ਵੇਖਿਆ ਸੀ ਕਿ ਬਿਲਕੁਲ ਫਰੰਟ ਲਾਈਨ ਵਾਰੀਅਰ ਦੀ ਤਰ੍ਹਾਂ ਕੰਮ ਕੀਤਾ ਸੀ। ਪਰ ਹੁਣ ਸਵਾਲ ਵੱਡਾ ਹੈ ਕਿ ਇਸ ਸਰਕਾਰ ਨੇ ਤੇ ਹੈਲਥ ਰੈਵੋਲੂਸ਼ਨ ਦੀ ਗੱਲ ਕੀਤੀ, ਇੰਨੇ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਖੋਲਤੇ, ਕਿਤੇ ਵੀ ਜਗ੍ਹਾ ਤੁਹਾਡੀਆਂ ਹੋਰ ਸੇਵਾਵਾਂ ਇਹਨਾਂ ਵੱਲੋਂ ਨਹੀਂ ਲਈ ਜਾ ਰਹੀਆਂ। ਮਤਲਬ ਇਹ ਥੋੜਾ ਜਿਹਾ ਮੈਂ ਸਮਝਣਾ ਚਾਹ ਰਿਹਾ ਕਿ ਜਿਹੜੀ ਹੈਲਥ ਕ੍ਰਾਂਤੀ ਹੈ ਪੰਜਾਬ ਸਰਕਾਰ ਦੀ, ਉਹ ਕਿਸ ਵੇ 'ਚ ਚੱਲ ਰਹੀ ਹੈ, ਜਾਂ ਕਹਿ ਲਈਏ ਕਿ ਸ਼ਾਇਦ ਉਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਦੇਖੋ, ਜਿਹੜੀ ਆਮ ਆਦਮੀ ਪਾਰਟੀ, ਜਿਹੜੀ ਮੌਜੂਦਾ ਸੱਤਾਧਾਰੀ ਪਾਰਟੀ ਹੈ, ਇਹਨਾਂ ਦਾ ਇੱਕ ਹੈਲਥ 'ਚ ਪਾਇਲਟ ਪ੍ਰੋਜੈਕਟ ਹੈ ਆਮ ਆਦਮੀ ਕਲੀਨਿਕ। ਦੇਖੋ, ਸਰਕਾਰ ਲੋਕਾਂ ਦੁਆਰਾ ਚੁਣੀ ਗਈ ਹੈ, ਸਾਡੇ ਦੁਆਰਾ ਵੀ ਚੁਣੀ ਗਈ ਹੈ। ਅਗਰ ਉਹ ਕੋਈ ਸਿਹਤ ਨੀਤੀ ਲੈ ਕੇ ਆਉਂਦੀ ਹੈ, ਸਾਨੂੰ ਉਹ ਤੇ ਕੋਈ ਓਬਜੈਕਸ਼ਨ ਨਹੀਂ, ਪਰ ਉਸ ਸਿਹਤ ਨੀਤੀ ਨਾਲ ਮੌਜੂਦਾ ਢਾਂਚੇ ਤੇ ਕੀ ਅਸਰ ਹੋਵੇਗਾ ਜਾਂ ਮੌਜੂਦਾ ਮੁਲਾਜ਼ਮਾਂ ਤੇ ਕੀ ਅਸਰ ਹੋਵੇਗਾ, ਇਹਦੇ ਥੋੜੇ ਜਿਹੇ ਗਲਤ ਪਰਿਣਾਮ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਸੈਂਟਰ ਤੇ ਸਟੇਟ ਦਾ ਫੰਡਾਂ ਦਾ ਰੌਲਾ ਹੈ, ਉਹ ਵੀ ਇੱਥੇ ਹੀ ਪੇਚ ਫਸਿਆ ਹੋਇਆ ਹੈ। ਪਿਛਲੇ ਸਮਿਆਂ 'ਚ ਤੁਸੀਂ ਨਿਊਜ਼ 'ਚ ਜਾਂ ਨੈਸ਼ਨਲ ਲੈਵਲ ਤੇ ਖਬਰਾਂ ਪੜ੍ਹੀਆਂ ਸੀ ਕਿ ਪੰਜਾਬ ਦਾ ਫੰਡ ਕੇਂਦਰ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦਾ ਕਈ 100 ਕਰੋੜ ਫੰਡ ਰੋਕ ਲਿਆ ਗਿਆ। ਉਹ ਸ਼ਾਇਦ ਕਿਤੇ ਨਾ ਕਿਤੇ ਇਹੀ ਵਜ੍ਹਾ ਹੈ ਕਿ ਸਰਕਾਰ ਉਸ ਘਾਟੇ ਨੂੰ ਜਿਹੜਾ ਫੰਡ ਸੈਂਟਰ ਨੇ ਰੋਕ ਲਿਆ ਗਿਆ, ਕਿਉਂਕਿ ਜੋ ਗਾਈਡਲਾਈਨਸ ਸੀਗੀਆਂ, ਜੋ ਕੇਂਦਰ ਵੱਲੋਂ ਆਬਜੈਕਸ਼ਨ ਲਾਈ ਗਈ ਸੀ ਕਿ ਐਜ਼ ਪਰ ਗਾਈਡਲਾਈਨਸ NHM ਦਾ ਫੰਡ ਨਹੀਂ ਯੂਜ਼ ਹੋਇਆ, ਉਹ ਕਿਤੇ ਨਾ ਕਿਤੇ ਜੋ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ, ਉਹਦੇ ਦੁਸ਼ਪਰਿਣਾਮ, ਉਹਦੇ ਜਿਹੜੇ ਮਾੜੇ ਨਤੀਜੇ ਨੇ, ਉਹ ਹੁਣ ਦੇਖਣ ਨੂੰ ਮਿਲ ਰਹੇ ਨੇ। ਸੋ ਸਾਡੀ ਸਰਕਾਰ ਨੂੰ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਤੁਹਾਡਾ ਤੇ ਕੇਂਦਰ ਦਾ ਕੋਈ ਮਸਲਾ ਹੋ ਸਕਦਾ ਹੈ, ਬਟ ਇਸ ਚੱਕੀ ਦੇ ਦੋ ਪੁੜਾਂ ਵਿਚਕਾਰੇ ਮੁਲਾਜ਼ਮਾਂ ਨੂੰ ਨਾ ਪੀਸੋ। ਸਾਡਾ ਬਣਦਾ ਹੱਕ, ਸਾਡੀ ਬਣਦੀ ਤਨਖਾਹ ਸਾਨੂੰ ਦਿੱਤੀ ਜਾਵੇ।
ਮਤਲਬ ਮੈਂ ਤੁਹਾਡੀ ਗੱਲ ਮੈਂ ਸਮਝ ਰਿਹਾ। ਮਤਲਬ ਮੈਂ ਥੋੜਾ ਜਿਹਾ ਇਸ ਚੀਜ਼ ਤੇ ਮੁਸਕਰਾ ਵੀ ਇਸ ਕਰਕੇ ਰਿਹਾ ਕਿ ਜਿਹੜਾ ਉਹ ਫੋਟੋ ਦੀਆਂ ਤੇ ਮਸ਼ਹੂਰੀਆਂ ਵਾਲਾ ਇੱਕ ਚਸਕਾ ਹੈ, ਉਹ ਰੇੜਕਾ ਜ਼ਰੂਰ ਬਣ ਗਿਆ, ਪਰ ਭਾਰੀ ਤੁਹਾਡੇ ਤੇ ਪੈ ਰਿਹਾ, ਕਿਉਂਕਿ ਉਹ ਆਮ ਆਦਮੀ ਕਲੀਨਿਕ ਦੀ ਬ੍ਰਾਂਡਿੰਗ ਕਰਕੇ ਮੈਨੂੰ ਪਤਾ ਉਹ ਫੰਡ ਰੁਕਿਆ ਸੀ ਸਾਰਾ। ਚਲੋ ਤੁਸੀਂ ਤੇ ਖੈਰ ਸੇਵਾਵਾਂ ਦੇਣੀਆਂ ਨੇ, ਕਿਉਂਕਿ ਤੁਸੀਂ ਸੇਵਾ ਚ ਹੈਗੇ ਹੋ, ਨਹੀਂ ਓਨਾ ਜ਼ਿਆਦਾ ਖੁੱਲ੍ਹ ਕੇ ਬੋਲ ਸਕਦੇ, ਪਰ ਮੈਂ ਦੱਸ ਦਿੰਦਾ ਕਿ ਉਹ ਮਸ਼ਹੂਰੀਆਂ ਦਾ ਜਿਹੜਾ ਮਸਲਾ ਸੀ ਉਹ ਭਾਰੀ ਪੈ ਗਿਆ, ਜਿਸ ਕਰਕੇ ਫੰਡ ਰੁਕ ਗਏ। ਕੁਝ ਥਾਵਾਂ ਤੇ ਫੋਟੋਆਂ ਚੇਂਜ ਕਰਤੀਆਂ, ਪਰ ਬਾਵਜੂਦ ਉਸਦੇ ਫੰਡ ਰੁਕੇ ਰਹੇ। ਪਰ ਕੁੱਲ ਮਿਲਾ ਕੇ ਉਹਦਾ ਠੀਕਰਾ ਤੁਹਾਡੇ ਸਿਰ ਤੇ ਭੰਨਿਆ ਗਿਆ, ਯਾਨੀ ਕਿ ਤਨਖਾਹ ਜਾਂ ਫੰਡਾਂ ਦੀ ਘਾਟ ਹੋਣ ਕਰਕੇ ਸਫਰ ਆਖਰਕਾਰ ਉਹ ਮੁਲਾਜ਼ਮ ਹੀ ਕਰ ਰਿਹਾ। ਪਰ ਇੱਕ ਚੀਜ਼ ਹੋਰ ਮੈਨੂੰ ਸਮਝਾਓ ਕਿ ਜਦੋਂ ਸਾਰੀ ਸਕੀਮ ਦੀ ਗੱਲ ਹੁੰਦੀ ਹੈ, ਪਰਸੋਂ ਵੀ ਮੈਂ ਇੱਕ ਵੇਖ ਰਿਹਾ ਸੀ ਕਿ ਸਪੈਸ਼ਲਿਸਟ ਜਿਹੜੇ ਨੇ ਹਸਪੀਟਲ ਦੇ ਵਿੱਚ 50% ਜਿਹੜੇ ਪੰਜਾਬ 'ਚ ਪੋਸਟਾਂ ਖਾਲੀ ਪਈਆਂ। ਸਰਕਾਰ ਕੈਬਨਿਟ ਮੀਟਿੰਗ 'ਚ ਫੈਸਲੇ ਲੈਂਦੀ ਹੈ ਕਿ ਅਸੀਂ ਆਊਟਸੋਰਸ ਕਰ ਲਾਂਗੇ, ਜਾਂ ਉਹਨੂੰ ਮੈਂ ਠੇਕਾ ਵੀ ਨਹੀਂ ਕਹੂੰਗਾ, ਘੰਟਿਆਂ ਤੇ ਰੱਖ ਰਿਹਾ ਕਿ ਜੀ ਜਿਹੜੇ ਰਿਟਾਇਰਡ ਨੇ ਜਾਂ ਜਿਹੜੇ ਬਾਕੀ ਸਪੈਸ਼ਲਿਸਟ ਨੇ, 300 ਸ਼ਾਇਦ ਉਹਨਾਂ ਨੇ ਕਿਹਾ ਕਿ ਜੀ ਅਸੀਂ ਰੱਖ ਰਹੇ ਹਾਂ। ਮਤਲਬ ਅਸੀਂ ਪ੍ਰਾਇਮਰੀ ਹੈਲਥ ਸੈਕਟਰ ਦੇ ਨਾਲ ਨਾਲ ਜਿਹੜਾ ਮੈਡੀਕਲ ਐਜੂਕੇਸ਼ਨ ਜਾਂ ਹੋਰ ਹਾਇਰ ਵਾਲਾ ਵੀ ਮੈਡੀਕਲ ਸੈਟਅਪ ਹੈ, ਕਿ ਉਹਨੂੰ ਵੀ ਆਪਾਂ ਹੌਲੀ ਹੌਲੀ ਠੇਕੇ ਤੇ ਲੈ ਕੇ ਜਾ ਰਹੇ ਹਾਂ?
ਦੇਖੋ, ਬਤੌਰ ਇੱਕ ਮੁਲਾਜ਼ਮ ਆਗੂ ਹੋਣ ਦੇ ਨਾਤੇ ਮੈਂ ਇਹ ਸਮਝਦਾ ਹਾਂ ਕਿ ਜਿਹੜੀ ਠੇਕਾ ਪ੍ਰਥਾ ਜਾਂ ਇੰਪੈਨਲਮੈਂਟ ਹੈ, ਜਿਹੜੀ ਪ੍ਰਾਈਵੇਟਾਈਜੇਸ਼ਨ ਹੈ ਸਰਕਾਰੀ ਅਦਾਰਿਆਂ ਦੀ, ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਸਾਡੀਆਂ ਆਉਣ ਵਾਲੀਆਂ ਨਸਲਾਂ ਜਾਂ ਮੌਜੂਦਾ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਲਈ ਬਹੁਤ ਵੱਡਾ ਖਤਰਾ ਹੈ। ਮੈਂ ਸ਼ੁਰੂ 'ਚ ਵੀ ਬੋਲਿਆ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਸੇਧ ਦੇ ਕੇ ਵੱਡੇ ਮੈਡੀਕਲ ਕਾਲਜਾਂ 'ਚ ਪੜ੍ਹਨ ਲਈ ਭੇਜਾਂਗੇ ਕਿ ਕੱਲ੍ਹ ਨੂੰ ਤੁਸੀਂ ਠੇਕੇ ਤੇ ਭਰਤੀ ਹੋਵੋਗੇ, ਇੰਪੈਨਲਮੈਂਟ ਤੇ ਭਰਤੀ ਹੋਵੋਗੇ, ਤੁਸੀਂ ਇੱਕ ਮਰੀਜ਼ ਦੇਖਿਆ, ਤੁਹਾਨੂੰ ਪੈਸੇ ਮਿਲ ਗਏ ਤੇ ਆਪਣੇ ਘਰ ਜਾਓ। ਸੋ ਇਹ ਜਿਹੜੀਆਂ ਡੰਗ ਟਪਾਊ ਨੀਤੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ। ਸਥਾਈ ਰੋਜ਼ਗਾਰ ਦਾ ਜਿਹੜਾ ਪ੍ਰਬੰਧ ਹੈ, ਉਹ ਸਰਕਾਰ ਨੂੰ ਕਰਨਾ ਚਾਹੀਦਾ। ਉਹਦੀਆਂ ਨੀਤੀਆਂ ਘੜਨੀਆਂ ਬਣਾਉਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਚੰਗੀ ਸੇਧ ਮਿਲੇ ਤੇ ਉਹ ਇੱਕ ਚੰਗੇ ਨਾਗਰਿਕ ਬਣ ਕੇ, ਚੰਗੇ ਮੁਲਾਜ਼ਮ ਬਣ ਕੇ ਚੰਗੀਆਂ ਸੇਵਾਵਾਂ ਸਮਾਜ ਨੂੰ ਦੇ ਸਕਣ।
ਮੈਨੂੰ ਅਖੀਰ 'ਚ ਇੱਕ ਅਖੀਰਲਾ ਸਵਾਲ ਲਵਾਂਗਾ ਬਸ ਤੁਹਾਡੇ ਤੋਂ। ਹੁਣ ਨਾ ਇੱਕ ਨੈਰੇਟਿਵ ਸਿਰਜ ਦਿੱਤਾ ਜਾਂਦਾ, ਜਿਵੇਂ 4-5 ਦਿਨ ਹੋ ਗਏ ਰੋਡਵੇਜ਼ ਵਾਲਿਆਂ ਦੀ ਹੜਤਾਲ ਚੱਲ ਰਹੀ ਹੈ, ਤੇ ਫਿਰ ਕੁਝ ਮੀਡੀਆ ਦੇ ਹਿੱਸੇ ਦੇ ਵਿੱਚ ਇੱਕ ਨੈਰੇਟਿਵ ਦੇ ਦਿੱਤਾ ਜਾਂਦਾ ਹੈ ਕਿ ਇਹਨਾਂ ਹੜਤਾਲਾਂ ਕਰਕੇ ਲੋਕ ਖੱਜਲ ਖੁਆਰ ਹੋ ਰਹੇ ਹੈ। ਕੀ ਤੁਹਾਡੀ ਇਸ ਹੜਤਾਲ ਦਾ ਲੋਕਾਂ ਤੇ ਅਸਰ ਪੈ ਰਿਹਾ ਜਿਹੜੀ ਤੁਸੀਂ ਪੈਨ ਡਾਊਨ ਕੀਤੀ ਹੋਈ ਹੈ?
ਦੇਖੋ ਨਵਨੀਤ ਜੀ, ਲਗਭਗ ਪੂਰੇ ਪੰਜਾਬ ਦਾ ਜੇ ਹੈਲਥ ਕੇਅਰ ਸਿਸਟਮ ਦੇਖਿਆ ਜਾਵੇ ਤਾਂ ਉਹਦਾ ਜ਼ਿਆਦਾ ਨਹੀਂ ਤਾਂ 50% ਕੰਮ ਤਾਂ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਦੇ ਸਿਰ ਤੇ ਹੈ। ਉਹਦੇ ਵਿੱਚ ਆਯੁਰਵੈਦਿਕ ਓਪੀਡੀਜ਼, ਹੋਮਿਓਪੈਥਿਕ ਓਪੀਡੀਜ਼, ਸਕੂਲਾਂ 'ਚ ਬੱਚਿਆਂ ਦਾ ਜਿਹੜਾ ਸਕਰੀਨਿੰਗ ਹੁੰਦੀ ਹੈ, ਹਰ ਸਕੂਲ 'ਚ ਜਾ ਕੇ ਸਾਡੀਆਂ ਟੀਮਾਂ ਸਕਰੀਨ ਕਰਦੀਆਂ ਨੇ, ਟੀਬੀ ਦੀ ਦਵਾਈ ਵੰਡੀ ਜਾਂਦੀ ਹੈ, ਏਡਸ ਦੀ ਦਵਾਈ ਵੰਡੀ ਜਾਂਦੀ ਹੈ। ਇਸ ਤੋਂ ਇਲਾਵਾ ਰੂਰਲ ਡਿਸਪੈਂਸਰੀਆਂ 'ਚ ਸਾਡੇ ਸੀਐਚਓ ਸਾਥੀ ਨੇ, ਕਮਿਊਨਿਟੀ ਹੈਲਥ ਅਫਸਰ, ਜਿਹੜਾ ਰੂਰਲ ਹੈਲਥ ਕੇਅਰ ਸਿਸਟਮ ਹੈ, ਪ੍ਰਾਇਮਰੀ ਹੈਲਥ ਕੇਅਰ ਸਿਸਟਮ ਹੈ, ਉਹ ਸਾਰੇ ਦਾ ਸਾਰਾ ਸਾਡੀ ਕਮਿਊਨਿਟੀ ਹੈਲਥ ਆਫੀਸਰ ਨੇ NHM ਦੇ, ਉਹ ਸੰਭਾਲਦੇ ਨੇ। ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਜੜ ਤੋਂ ਲੈ ਕੇ, ਰੂਟ ਲੈਵਲ ਤੋਂ ਲੈ ਕੇ, ਪੇਂਡੂ ਖੇਤਰ ਤੋਂ ਲੈ ਕੇ ਸਟੇਟ ਹੈੱਡਕੁਆਟਰ ਤੱਕ ਸਿਹਤ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ। ਸਰਕਾਰ ਨੂੰ ਹੋਸ਼ 'ਚ ਆਉਣਾ ਚਾਹੀਦਾ, ਸੰਜੀਦਗੀ ਨਾਲ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ।
ਪਰ ਇਹ ਦੱਸੋ, ਮਤਲਬ ਬਹੁਤ ਸ਼ਾਰਟ ਚ ਮੈਂ ਅਖੀਰ ਚ ਜਾਂਦੇ ਜਾਂਦੇ ਕਮੈਂਟ ਤੁਹਾਡੇ ਤੋਂ ਲਵਾਂਗਾ, ਇਹ ਬਦਲਾਅ ਤੋਂ ਬਾਅਦ ਹੀ ਤੁਹਾਡਾ ਪਹਿਲੀ ਵਾਰ ਹੋਇਆ ਕਿ 2 ਮਹੀਨੇ ਦੀ ਤਨਖਾਹ ਰੁਕੀ ਹੈ? ਬਦਲਾਅ ਤੋਂ ਪਹਿਲੇ ਵੀ ਅਜਿਹਾ ਹੁੰਦਾ ਰਿਹਾ?
ਨਹੀਂ, ਇਸ ਤਰ੍ਹਾਂ ਕਦੇ ਨਹੀਂ ਸੀ ਹੋਇਆ। ਜੇ ਮੈਂ ਪਿਛਲੀਆਂ ਸਰਕਾਰਾਂ ਦੀ ਗੱਲ ਕਰਾਂ, ਕਿਉਂਕਿ 2007 ਤੋਂ ਨੈਸ਼ਨਲ ਹੈਲਥ ਮਿਸ਼ਨ ਚੱਲ ਰਿਹਾ, ਤਾਂ ਜਦੋਂ ਕਦੇ ਅਸੀਂ ਪੁਰਾਣੀਆਂ ਸਰਕਾਰਾਂ ਕੋਲੇ ਜਾਂਦੇ ਸੀ ਤਾਂ ਉਹ ਬਿਠਾ ਕੇ ਸਾਡੀ ਗੱਲ ਸੁਣਦੇ ਸੀ। ਹਾਂ, ਥੋੜਾ ਸਹੀ ਪਰ ਦੇ ਦਿੰਦੇ ਸੀ, ਕੁਝ ਕੁਝ ਥੋੜੇ ਥੋੜੇ ਵਾਧੇ ਤਨਖਾਹਾਂ 'ਚ ਦਿੰਦੇ ਸੀ, ਜਿਹਦੇ ਨਾਲ ਮੁਲਾਜ਼ਮਾਂ ਨੂੰ ਸਬਰ ਆ ਜਾਂਦਾ ਸੀ। ਪਰ ਅਫਸੋਸ ਦੀ ਗੱਲ ਹੈ ਕਿ ਪਿਛਲੇ 4 ਸਾਲਾਂ 'ਚ ਨੈਸ਼ਨਲ ਹੈਲਥ ਮਿਸ਼ਨ ਦੇ ਕੱਚੇ ਮੁਲਾਜ਼ਮਾਂ, ਜਿਨ੍ਹਾਂ ਦੀਆਂ ਤਨਖਾਹਾਂ 18-20 ਹਜ਼ਾਰ ਤੋਂ ਜ਼ਿਆਦਾ ਨਹੀਂ ਹੈਗੀਆਂ 18 ਸਾਲਾਂ ਦੀ ਨੌਕਰੀ ਤੋਂ ਬਾਅਦ, ਉਹਨਾਂ ਨੂੰ ਇੱਕ 5 ਪੈਸੇ ਦੀ ਜਿਹੜੀ ਵਾਧਾ ਜਾਂ 5 ਪੈਸੇ ਦੀ ਰਿਲੀਫ ਮੌਜੂਦਾ ਸਰਕਾਰ 'ਚ ਨਹੀਂ ਮਿਲੀ। ਮੁਲਾਜ਼ਮਾਂ 'ਚ 9000 ਮੁਲਾਜ਼ਮ ਮੰਨ ਕੇ ਨਾ ਚੱਲੋ, 9000 ਪਰਿਵਾਰਾਂ 'ਚ ਇਸ ਚੀਜ਼ ਦਾ ਰੋਸ ਹੈ ਕਿ ਕੱਚੇ ਮੁਲਾਜ਼ਮਾਂ ਨਾਲ ਪੱਕੇ ਵਾਅਦੇ ਕਰਕੇ ਸੱਤਾ 'ਚ ਆਉਣ ਵਾਲੀ ਸਰਕਾਰ ਨੇ ਪਿਛਲੇ 4 ਸਾਲਾਂ 'ਚ ਇੱਕ ਪੰਜੀ ਦਾ ਵਾਧਾ ਨਹੀਂ ਕੀਤਾ।
ਨਹੀਂ, ਤਨਖਾਹ ਰੁਕਣ ਵਾਲਾ ਵੀ ਕਦੇ ਪਹਿਲੇ ਹੋਇਆ?
ਨਹੀਂ, ਇਸ ਤਰ੍ਹਾਂ ਕਦੇ ਨਹੀਂ ਸੀ ਹੋਇਆ। ਕਦੇ 5-10 ਦਿਨ ਅੱਗੇ ਪਿੱਛੇ ਹੋ ਜਾਂਦਾ ਸੀ, ਕੋਈ ਛੁੱਟੀਆਂ ਜਾਂ ਕੋਈ ਛੋਟਾ ਮੋਟਾ ਬਿੱਲ ਕਲੀਅਰ ਕਰਨ 'ਚ, ਬਟ ਇਹ ਪਹਿਲੀ ਵਾਰੀ ਹੋਇਆ ਕਿ 2-2 ਮਹੀਨੇ ਦੀਆਂ ਤਨਖਾਹਾਂ ਪਿਛਲੇ 1.5 ਸਾਲ ਤੋਂ। ਅਕਸਰ ਜਿਹੜੀ ਤਨਖਾਹ ਹੈ, ਦੇਖੋ ਮੁਲਾਜ਼ਮ ਇੱਕ ਮਹੀਨਾ ਕੰਮ ਕਰਦਾ ਹੈ, ਉਹਦਾ ਰਾਈਟ ਹੈ ਕਿ ਉਹਨੂੰ 1 ਤਰੀਕ ਨੂੰ, 2 ਨੂੰ, 4 ਨੂੰ, ਹੱਦ 5 ਤਰੀਕ ਤੱਕ ਉਹਨੂੰ ਤਨਖਾਹ ਮਿਲ ਜਾਣੀ ਚਾਹੀਦੀ ਹੈ, ਤਾਂ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਾਂ ਆਪਣੇ ਫਾਈਨੈਂਸ਼ੀਅਲ ਰਿਸੋਰਸਸ ਨੂੰ ਮੈਨੇਜ ਕਰ ਲੇ। ਬਟ ਇਹ ਪਿਛਲੇ 1.5-2 ਸਾਲ ਤੋਂ ਚੱਲ ਰਿਹਾ ਕਿ ਜਾਂ ਤਾਂ ਤਨਖਾਹ ਮਹੀਨੇ ਦੇ ਆਖਰ 'ਚ ਜਾ ਕੇ ਮਿਲਦੀ ਹੈ, ਮਤਲਬ ਜੇ ਮੰਨ ਲਓ ਅਕਤੂਬਰ ਦੀ ਤਨਖਾਹ ਤੋਂ ਨਵੰਬਰ ਦੇ ਲਾਸਟ 'ਚ ਜਾ ਕੇ ਮਿਲਦੀ,
ਮਤਲਬ ਜਾਂ ਤੇ 20, 22, 25 ਦੇ ਵਿਚਕਾਰ ਮਿਲਦੀ ਹੈ ਜਾਂ ਉਸ ਤੋਂ ਵੀ ਅੱਗੇ ਮਿਲਦੀ ਹੈ। ਜਿੰਨਾ ਮੈਂ ਤੁਹਾਡੀ ਗੱਲ ਤੋਂ ਸਮਝ ਪਾ ਰਿਹਾ, ਜਾਂ ਤੇ 20, 22 ਤੋਂ ਬਾਅਦ ਮਿਲਦੀ ਹੈ ਜਾਂ ਫਿਰ ਸਿੱਧਾ ਅਖੀਰਲੇ ਮਹੀਨੇ ਮਿਲਦੀ ਹੈ।
ਜਾਂ ਅਗਲੇ ਮਹੀਨੇ ਚਲੀ ਜਾਂਦੀ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਵਾਹਿਦ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਬਿਲਕੁਲ ਇਹ NHM ਦੇ ਮੁਲਾਜ਼ਮ ਜਿਹੜੇ ਕਿ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਸਰਕਾਰ ਦਾ ਬੂਹਾ ਖੜਖੜਾ ਰਹੇ ਨੇ, ਹਾਲਾਂਕਿ ਹੁਣ ਮਜਬੂਰਨ ਉਹਨਾਂ ਨੂੰ ਪੈਨ ਡਾਊਨ ਸਟ੍ਰਾਈਕ ਕਰਨੀ ਪਈ ਹੈ। ਨੈਰੇਟਿਵ ਜੋ ਮਰਜ਼ੀ ਸਿਰਜਿਆ ਜਾਵੇ ਕਿ ਜੇ ਲੋਕ ਖੱਜਲ ਖੁਆਰ ਹੋ ਰਹੇ ਨੇ, ਨੋ ਡਾਊਟ ਲੋਕ ਖੱਜਲ ਖੁਆਰ ਹੋਣਗੇ, ਕਿਉਂਕਿ ਲੋਕਾਂ ਦੇ ਹੀ ਮਸਲੇ ਜਿਹੜੇ ਨੇ ਜਾਂ ਕਹਿ ਲਓ ਕਿ ਸਭ ਤੋਂ ਜ਼ਿਆਦਾ ਫਰੰਟ ਤੇ ਹੋ ਕੇ ਹੀ ਇਹ ਲੋਕ ਲਗਾਤਾਰ ਲੋਕਾਂ ਦੀਆਂ ਸੇਵਾ ਕਰਦੇ ਨੇ, ਪਰ ਜੇ ਉਹਨਾਂ ਦੇ ਆਪ ਦੇ ਘਰ ਕਹਿ ਦਈਏ ਕਿ ਸੈਲਰੀ ਪੈਸਾ ਟਾਈਮ ਸਿਰ ਨਹੀਂ ਪਹੁੰਚੇਗਾ ਤੇ ਮਜਬੂਰਨ ਉਹਨਾਂ ਨੂੰ ਕੀ ਕੁਝ ਨਹੀਂ ਕਰਨਾ ਪਏਗਾ। ਔਰ ਆਖਿਰਕਾਰ ਗੱਲ ਨਿਕਲ ਕੇ ਇਹੀ ਸਾਹਮਣੇ ਆਈ ਹੈ, ਸੈਂਟਰ ਤੋਂ ਪੈਸਾ ਆਇਆ ਹੈ, ਪੰਜਾਬ ਨੇ ਆਪਣਾ ਪੈਸਾ ਪਾਣਾ, 2 ਮਹੀਨੇ ਦੀ ਤਨਖਾਹ ਮਿਲੀ ਨਹੀਂ ਹੈ। ਕੀ ਇਸ ਤਰ੍ਹਾਂ ਪੰਜਾਬ 'ਚ ਸਿਹਤ ਕ੍ਰਾਂਤੀ ਚੱਲੇਗੀ? ਇਹ ਆਪਣੇ ਆਪ 'ਚ ਵੱਡਾ ਸਵਾਲ ਇਸ ਪੂਰੇ ਮਸਲੇ ਨੇ ਖੜਾ ਕਰ ਦਿੱਤਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।